ਲੈ ਵੀ ਅੱਜ ਕੱਲ੍ਹ ਨਾ ਪੰਜਾਬ ਕੇ ਵਿੱਚ ਇੱਕ ਮਸਲਾ ਬਹੁਤ ਚੱਲ ਰਿਹਾ ਵੀ ਪ੍ਰਵਾਸੀ ਬਹੁਤ ਪੰਜਾਬ ਦੇ ਵਿੱਚ ਆ ਰਹੇ ਹੈ ਅਤੇ ਉਰੇ ਬਹੁਤ ਕੁਛ ਹੋ ਰਿਹਾ ਅਤੇ ਬਹੁਤ ਸਾਰੇ ਬੰਦੇ ਕਹਿ ਰਹੇ ਆ ਵੀ ਜਿਹੜੇ ਰਾਜ ਬਣੇ ਤੇ ਉਹ ਇਸ ਵਾਸਤੇ ਬਣੇ ਤੇ ਸੰਵਿਧਾਨ ਦੇ ਵਿੱਚ ਵੀ ਲਿਖਿਆ ਵੀ ਹਰੇਕ ਰਾਜ ਦੀ ਆਪਣੀ ਸੱਭਿਆਚਾਰਕ ਪਛਾਣ ਹੈ, ਉਸਕੀ ਆਬਾਦੀ ਹੈ, ਬੋਲੀ ਹੈ। ਉਹਨਾਂ ਸਾਰਿਆਂ ਨੂੰ ਇੱਕ ਮਤਲਬ ਕਿ ਵਧੀਆ ਢੰਗ ਹੈ ਵੀ ਉਹਨਾਂ ਨੂੰ ਮੌਕਾ ਮਿਲਿਆ ਫਲਣੇ ਫੁੱਲਣੇ ਦਾ, ਇਸ ਕਰਕੇ ਉਹ ਆਬਾਦੀ ਉੱਥੇ ਰਹੇ ਤਾਂ ਉਹ ਰਾਜ ਜਿਹੜਾ ਹੈਗਾ ਰਾਜ ਮੰਨਿਆ ਜਾਏਗਾ, ਨਹੀਂ ਜੇ ਪੰਜਾਬ ਮਾ ਬਾਹਰ ਕੇ ਬੰਦਿਆਂ ਦਾ ਪੰਜਾਬ ਕਾਸ ਕਰ ਰਿਹਾ। ਸੋ ਬਹੁਤ ਸਾਰੀਆਂ ਵਾਰਦਾਤਾਂ ਵੀ ਹੋ ਰਹੀਆਂ, ਬੜਾ ਕੁਛ ਹੋ ਰਿਹਾ। ਅੱਜ ਬਾਈ ਸ਼ਾਹ ਮੁਹੰਮਦ ਹੈ ਮੇਰੀ ਗੈਲ, ਹਮ ਪੰਜਾਬੀ ਯੂਨੀਵਰਸਿਟੀ ਕੇ ਮੂਹਰੇ ਹੈ।
ਸਤਿ ਸ਼੍ਰੀ ਅਕਾਲ।
ਸ਼ਾਹ ਮੁਹੰਮਦ ਬਾਈ, ਆਪਣਾ ਬੜਾ ਰੌਲਾ ਪੈ ਰਿਹਾ, ਕਿਸ ਤਰ੍ਹਾਂ ਲਗਾ ਸਾਰਾ ਕੁਛ? ਕਿਉਂਕਿ ਮੈਂ ਨਾ ਜਿਹੜੀ ਆਪਾਂ ਬਾਤ ਚਲਾ, ਜਿਸ ਤਰ੍ਹਾਂ ਬਹੁਤ ਸਾਰੇ ਬੰਦੇ ਜੋ ਵੀ ਕਹਾ ਨਾ ਵੀ ਯਾਰ ਪੰਜਾਬ ਦੇ ਵਿੱਚ ਕੋਈ ਹੀ ਬੰਦਾ ਜ਼ਮੀਨ ਖਰੀਦ ਸਕਾ ਨਾ, ਹਿਮਾਚਲ ਮਾ ਆਪਾਂ ਖਰੀਦ ਸਕਾਂ ਨਾ, ਰਾਜਸਥਾਨ ਮਾ ਤਾਂ ਵੀ ਬੰਦ ਹੋ ਗਿਆ, ਉੱਤਰਾਖੰਡ ਨੇ ਪਾਬੰਦੀ ਲਾਤੀ। ਮੈਂ ਨਾ ਆਪਣੇ ਛੱਤੀਸਗੜ੍ਹ ਕੇ ਇੱਕ ਬੰਦੇ ਨੇ ਮੈਨੂੰ ਬਾਤ ਸੁਣਾਈ ਵੀ ਛੱਤੀਸਗੜ੍ਹ ਕੇ ਵਿੱਚ ਕਬੀਲੇ ਬਹੁਤ ਹੈ, ਉਹ ਕਈ ਕਬੀਲਿਆਂ ਕੇ ਨਾ ਇਲਾਕੇ ਹੈ ਲੈਦੇ, ਜਿਸ ਤਰ੍ਹਾਂ ਆਪਣਾ ਮੰਨ ਲਓ ਪਟਿਆਲਾ ਜ਼ਿਲ੍ਹਾ ਕਿਸੇ ਖਾਸ ਕਬੀਲੇ ਦਾ, ਦੂਸਰੇ ਕਬੀਲੇ ਵਾਲਾ ਉਸੇ ਰਾਜ ਦਾ ਬੰਦਾ ਛੱਤੀਸਗੜ੍ਹ ਜ਼ਮੀਨ ਨਹੀਂ ਲੈ ਸਕਦਾ, ਉਹ ਕਹਾਂ ਵੀ ਇਹ ਫਿਰ ਕਬੀਲਾ ਖਤਮ ਹੋ ਜਾਏਗਾ।
ਹਾਂਜੀ, ਹਾਂ,
ਸੋ ਕਿਸ ਤਰ੍ਹਾਂ ਲੱਗਾ ਸਾਰਾ ਕੁਛ?
ਤੁਸੀਂ ਇਹ ਦੇਖ ਲਓ, ਆਹ ਹੁਣ ਤੁਸੀਂ ਇੱਕ ਮਜ਼ਦੂਰ ਬੰਦਾ ਲੱਭਣ ਲਈ
ਮਿਲਦਾ ਹੀ ਨਹੀਂ।
ਪੰਜਾਬੀ ਮਜ਼ਦੂਰ ਬੰਦਾ ਮਿਲਦਾ ਹੀ ਨਹੀਂ ਆ, ਮਜ਼ਦੂਰੀ ਕਰਕੇ ਹੀ ਨਹੀਂ ਰਾਜੀ ਉਹ, ਆਪਦਾ ਕੰਮ ਹੀ ਨਹੀਂ ਕਰਕੇ ਰਾਜੀ।
ਉਹ ਪਤਾ ਕਿਆ ਕਰਿਆ? ਨਹੀਂ, ਉਹ ਸਰਕਾਰ ਨੇ ਪਤਾ ਕਿਆ ਕਰਿਆ, ਬਿਜਲੀ ਮੁਫਤ, ਪਾਣੀ ਮੁਫਤ, ਆਟਾ ਦਾਲ ਮੁਫਤ, ਤੋੜ ਤਿਆ ਸਾਰਾ। ਉਹ ਕਹਿੰਦੇ ਲੋੜ ਹੀ ਨਹੀਂ।
ਹਾਂ ਬਿਲਕੁਲ,
ਜਿਸ ਤਰ੍ਹਾਂ ਉਹ ਮੂਲ ਵਾਸੀ ਨਹੀਂ ਮਾਰੇ ਕੈਨੇਡਾ ਆਸਟ੍ਰੇਲੀਆ ਗਏ, ਮੁਫਤ ਵਾਲਾ ਸਮਾਨ ਉਰੇ ਕੰਮ ਚੱਲ ਪਿਆ।
ਹਾਂ ਬਿਲਕੁਲ, ਮੁਫਤ ਵਾਲਾ ਸਮਾਨ। ਫਿਰ ਰਹਿੰਦੇ ਖੁੰਦੇ ਨਸ਼ੇ ਨੇ, ਫਿਰ ਅਧੀਆ ਚਾਹੀਦਾ ਉਹਨਾਂ ਨੂੰ ਸ਼ਾਮ ਨੂੰ। ਮੇਰੇ ਕੋਲ ਹੁਣ ਅਸੀਂ ਕੱਲ੍ਹ ਕੰਮ ਕਰਦੇ ਸੀ ਦੁਕਾਨ ਦੇ ਵਿੱਚ, ਉਹ ਮੈਨੂੰ ਕਹਿੰਦਾ ਵੀ ਮੇਰਾ ਵੀ ਮਤਲਬ ਦਿਹਾੜੀ ਤੋਂ ਖਹਿੜਾ ਛਡਾ ਦਿਓ, ਪੰਜਾਬੀ ਬੰਦਾ। ਮੈਂ ਆਖਿਆ ਵੀ ਤੂੰ ਸਬਜ਼ੀ ਵੇਚਣ ਲੱਗ ਜਾ, ਵਧੀਆ ਕੰਮ ਆ, ਸੋਹਣਾ ਕੰਮ ਆ ਨਾ। ਤੇ ਕਹਿੰਦਾ ਵੀ ਨਹੀਂ। ਤੁਸੀਂ ਦੇਖੋ ਵੀ ਸਬਜ਼ੀ ਦੇ ਵਿੱਚ ਜਿੰਨੇ ਸਬਜ਼ੀ ਵਾਲੇ ਬੰਦੇ ਨੇ ਸਾਰੇ ਪ੍ਰਵਾਸੀ ਬੰਦੇ ਨੇ, ਮਿਹਨਤ ਕਰਦੇ ਨੇ। ਆਪਾਂ ਨਹੀਂ ਆਂਹਦੇ ਮਾੜੇ ਨੇ ਉਹ, ਉਹਨਾਂ ਦਾ ਵੀ ਪਰਿਵਾਰ ਆ, ਆਪਦਾ ਸਿਸਟਮ ਉਹਨਾਂ ਨੇ ਵਧੀਆ ਚਲਾਇਆ ਵਾ। ਜੋ ਘਟਨਾ ਕਰਦੇ ਨੇ, ਘਟਨਾ ਤਾਂ ਕੋਈ ਵੀ ਬੰਦਾ ਕਰ ਸਕਦਾ ਨਾ, ਉਹ ਤੇ ਆਪਾਂ ਸਾਰੇ ਕਿਸੇ ਨੂੰ ਨਹੀਂ ਕਹਿ ਸਕਦੇ। ਪਰ ਮਸਲਾ ਇਹ ਆ ਵੀ ਉਹਨਾਂ ਦੇ ਕਾਗਜ਼ ਪੱਤਰ, ਉਹਨਾਂ ਦਾ ਘਰ-ਬਾਰ, ਕੀ ਬੰਦਾ ਕ੍ਰਾਈਮ ਕਰਕੇ ਆਇਆ ਹੋਵੇ, ਇੱਥੇ ਬੰਦਾ ਰਹਿ ਰਿਹਾ ਹੋਵੇ ਯਾਰ।
ਸਰਕਾਰਾਂ ਨੇ ਅਸਲ ਵੋਟਾਂ ਵੀ ਲੈਣੀ ਨਾ।
ਫਿਰ ਹੋਰ ਦੇਖੋ, ਮੈਂ ਇਹ ਵੀ ਦੇਖਿਆ ਜਿਹੜੀ ਸਮੱਸਿਆ ਪੰਜਾਬੀਆਂ ਨੂੰ ਮੈਨੂੰ ਲੱਗਦਾ ਹੁੰਦਾ ਜਿਹੜੀ ਫੇਸ ਹੁੰਦੀ ਆ, ਪੰਜਾਬੀਆਂ ਨੂੰ ਜ਼ਿਆਦਾ ਜਿਹੜੀ ਫੇਸ ਕਰਦੇ ਨੇ ਜਿਹੜੇ ਬੰਦੇ ਪ੍ਰਵਾਸੀ ਆਉਂਦੇ ਨੇ ਆਪਣੇ ਇੱਥੇ, ਉਹਨਾਂ ਤੋਂ ਇੱਕ ਸਮੱਸਿਆ ਵੱਡੀ ਇਹ ਵੀ ਹੈ ਕਿ ਉਹ ਇਸ ਕਰਕੇ ਨਫ਼ਰਤ ਕਰਦੇ ਆ ਕਿ ਉਹਨਾਂ ਨੂੰ ਬਹੁਤਾ ਰਹਿਣਾ ਸਹਿਣਾ ਉਵੇਂ ਨਹੀਂ ਆਉਂਦਾ ਜਿਵੇਂ ਆਪਣੇ ਲੋਕ ਰਹਿੰਦੇ ਨੇ। ਪਰ ਮਨਜੀਤ, ਉੱਥੇ ਮੈਂ ਇੱਕ ਗੱਲ ਹੋਰ ਵੀ ਨਾਲ ਰੱਖਦਾ ਵੀ ਜੇ ਉਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਜਿਵੇਂ ਕਹਿ ਦਿੰਦੇ ਨੇ ਵੀ ਯਾਰ ਇਹ ਕੂੜਾ ਖਿਲਾਰ ਕੇ ਰਹਿੰਦੇ ਨੇ, ਮਤਲਬ ਪਾਨ ਪੂਨ ਯੂਪੀ ਵਾਲੇ ਜਿਵੇਂ ਉਹ ਖਾਂਦੇ ਨੇ, ਉਹ ਪਾਨ ਪੂਨ ਥੁੱਕਦੇ ਰਹਿੰਦੇ ਨੇ, ਹਨਾ, ਤੇ ਕੁਛ ਵੀ ਮਤਲਬ ਸਫਾਈ ਨਹੀਂ ਰੱਖਦੇ। ਫਿਰ ਤੁਸੀਂ ਇਹ ਦੇਖੋ ਵੀ ਇੱਕ ਪਾਸੇ ਪੰਜਾਬੀ ਬੰਦਾ ਕੋਈ ਰੇਹੜੀ ਲਾ ਲੇ ਕੋਈ ਗੋਲ ਗੱਪਿਆਂ ਦੀ, ਲੋਕ ਖਾਣਗੇ ਉਸ ਬੰਦੇ ਤੋਂ ਦੂਜੇ ਤੋਂ ਜਾ ਕੇ।
ਹਾਂ,
ਕਿੰਨੀਆਂ ਉਦਾਹਰਨਾਂ ਦੇ ਦਾਂ ਮੈਂ ਤੁਹਾਨੂੰ।
ਮੈਂ ਨਾ
ਇੱਥੇ ਯੂਨੀਵਰਸਿਟੀ ਦੇ ਵਿੱਚ ਕੁਲਚੇ ਵਾਲਾ, ਹਾਂ ਸਰਕਾਰ ਨੂੰ ਔਰ ਸਥਾਨਕ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ, ਸੁਚੇਤ ਹੋਣਾ ਚਾਹੀਦਾ ਕਿ ਜਿੰਨੇ ਬੰਦੇ ਬਾਹਰਲੇ ਪ੍ਰਵਾਸੀ ਨੇ, ਉਹਨਾਂ ਕੋਲੇ ਕੋਈ ਕਾਗਜ਼ ਪੱਤਰ ਨਹੀਂ, ਕਿਸ ਮਤਲਬ ਕੋਈ ਸਿੱਧੇ ਪ੍ਰਕਾਰ ਦਾ ਮਤਲਬ ਟੈਕਸ ਕੋਈ ਨਹੀਂ ਭਰਦੇ, ਉਹ ਬਹੁਤ ਸਾਰਾ ਪੈਸਾ ਕਮਾਉਂਦੇ ਨੇ।
ਹੂੰ।
ਜਿਵੇਂ ਰੇਹੜੀਆਂ 'ਤੇ ਤੁਸੀਂ ਦੇਖੋ ਕਿ ਮੈਂ ਇਹ ਦੇਖਿਆ ਕਿ ਰੇਹੜੀਆਂ ਵਾਲੇ ਬੰਦੇ ਜਿਹੜੇ ਮਿਹਨਤ ਕਰਦੇ ਨੇ, ਕੋਈ ਸ਼ੱਕ ਨਹੀਂ, ਉਹ ਕਿੱਦਾਂ ਦਾ ਸਮਾਨ ਦਿੰਦੇ ਨੇ, ਇਹ ਸੁਚੇਤ ਹੋਣੀ ਵਾਲੀ ਗੱਲ ਆ ਵੀ ਕੀ ਬਣਾ ਕੇ ਤੁਹਾਨੂੰ ਦੇ ਰਹੇ ਨੇ, ਤੁਸੀਂ ਉਹਨਾਂ ਤੋਂ ਕੀ ਪਰੋਸ ਰਹੇ ਹੋ। ਇੱਥੇ ਆਪਾਂ ਨੂੰ ਸੁਚੇਤ
ਪਰ ਆਪਣੇ ਬੰਦੇ ਤਾਂ ਜਿਸ ਤਰ੍ਹਾਂ ਬਾਤ ਕਰੀ ਨਹੀਂ ਵਿਖਾ ਰਹੇ।
ਹੋਣ ਦੀ ਲੋੜ ਆ। ਦੂਜੀ ਗੱਲ, ਉਹ ਪ੍ਰਾਪਰਟੀਆਂ ਖਰੀਦ ਰਹੇ ਨੇ ਇੱਥੇ। ਮੈਂ ਦੇਖਿਆ ਪਟਿਆਲੇ ਦੇ ਵਿੱਚ ਕਿ ਜਿਹੜੇ ਬੰਦੇ ਰੇਹੜੀਆਂ ਲਾਉਂਦੇ ਨੇ ਤੇ ਉਹ ਵੱਡੇ ਵੱਡੇ ਧਨਾੜ ਨੇ ਉਹਨਾਂ ਕੋਲੇ। ਮਤਲਬ ਮੈਂ ਇੱਕ ਪਲਾਟ ਲੈਤਾ ਤੇ ਹੁਣ ਤੱਕ ਦੀ ਪੂੰਜੀ ਦਾ, ਤੇ ਉਹ ਵੀ ਮੇਰੇ ਸਿਰ ਕਰਜ਼ਾ ਬਹੁਤ ਆ, ਤੇ ਉਹਨਾਂ ਕੋਲੇ ਕਈ ਪਲਾਟ ਨੇ, ਬਹੁਤ ਸਾਰੇ ਪਲਾਟ ਖਰੀਦੀ ਬੈਠੇ ਨੇ ਉਹ, 200-200 ਗਜ ਦੇ, 100-100 ਗਜ ਦੇ ਮਕਾਨ ਪਾਏ ਨੇ, ਦੁਕਾਨਾਂ ਖਰੀਦੀਆਂ ਬੈਠੀ ਨੇ ਉਹ ਹੁਣ, ਕਿਉਂਕਿ ਉਹਨਾਂ ਤੇ ਕਿਸੇ ਦੀ ਨਜ਼ਰ ਹੀ ਨਹੀਂ ਹੈ, ਨਾ ਤਾਂ ਟੈਕਸ ਵਿਭਾਗ ਦੀ ਨਜ਼ਰ ਆ, ਨਾ ਹੀ ਆਮ ਲੋਕਾਂ ਨੂੰ। ਆਪਾਂ ਆਮ ਸੋਚਦੇ ਨੇ ਯਾਰ ਵੀ ਇਹ ਤਾਂ ਗੋਲ ਗੱਪੇ ਵੇਚਦਾ ਯਾਰ, ਕੁਲਚੇ ਵੇਚਦਾ, ਤੇ ਇੱਕ
10-10 ਹਜ਼ਾਰ ਰੁਪਈਏ।
ਦਿਨ ਦੇ ਕੁਲਚੇ ਦੇ 30-30 ਹਜ਼ਾਰ ਰੁਪਈਆ ਉਹਨਾਂ ਨੂੰ ਕਮਾਈ ਹੁੰਦੀ ਆ ਇੱਕ ਦਿਨ।
ਕੁਲਚੇ ਖਾ ਕੌਣ ਰਹੇ? ਆਪਣੇ ਬੰਦੇ ਖਾ ਰਹੇ।
ਖਾ ਰਹੇ ਆਪਣੇ ਬੰਦੇ ਤੇ ਖਾਣਗੇ ਵੀ ਉਹੀ, ਤੇ ਪੰਜਾਬੀ ਬੰਦਾ ਬਣਾਵੇ ਜਮਾਂ ਨਹੀਂ। ਆਪ ਤੁਸੀਂ ਦੇਖੋ ਵੀ ਨੇੜੇ ਤੇੜੇ ਮੈਂ ਦੇਖਦਾ ਬਹੁਤ ਇਦਾਂ ਦੀ ਹੈਗੀਆਂ, ਪੰਜਾਬੀ ਬੰਦਾ ਵੀ ਸਬਜ਼ੀ ਵੇਚ ਰਿਹਾ ਔਰ ਪ੍ਰਵਾਸੀ ਬੰਦਾ ਵੀ ਪੰਜਾਬੀ ਵੇਚ ਰਿਹਾ। ਮੈਂ ਨਹੀਂ ਇਹ ਆਂਦਾ, ਉਹਦੇ ਵੀ ਬਾਲ ਬੱਚੇ ਨੇ, ਉਹਦੇ ਵੀ ਬਾਲ ਬੱਚੇ ਨੇ। ਆਪਾਂ ਨੂੰ ਮਤਲਬ ਜੇ ਖਰੀਦਣ ਵਾਲਾ ਚਾਹੀਦਾ, ਦੇਖਣਾ ਚਾਹੀਦਾ, ਤਾਂ ਸਾਰਿਆਂ ਵੱਲ ਧਿਆਨ ਦੇਣਾ ਚਾਹੀਦਾ। ਫਿਰ ਇਸੇ ਕਰਕੇ ਜਿਹੜਾ ਪੰਜਾਬ ਦਾ ਬੰਦਾ ਉਹ ਫਿਰ ਹੋਰ ਪਾਸੇ ਜਾ ਰਿਹਾ, ਉਹ ਕੈਨੇਡਾ 'ਚ ਜਾ ਰਿਹਾ, ਕਿਉਂਕਿ ਇੱਥੇ ਕੰਮ ਕਰਨ ਅਗਲੇ ਨੂੰ ਲੱਗਦਾ ਯਾਰ ਇੱਥੇ ਕੰਮ ਕਰੇ ਤੇ ਕੋਈ ਫਾਇਦਾ
ਇੱਕ ਨਾ ਮੈਂ ਚੀਜ਼ ਜਿਤਨਾ ਬਾਤ ਕਰ ਰਿਹਾ ਤਾਂ ਵੀ ਦੂਸਰੀ ਸਬਜ਼ੀ ਜੱਟਾਂ ਦਾ ਮੈਂ ਦੇਖਿਆ ਜ਼ਿਆਦਾ ਹਿਸਾਬ ਵੀ ਉਹ ਪਿੰਡ ਮਾ ਦੇ ਕੋਈ ਬੰਦਾ ਕੋਈ ਦੁਕਾਨ ਕਰ ਲੇ ਪਿੰਡ 'ਚ, ਉਹ ਸਾਰਾ ਪਿੰਡ ਦਾ ਕਾਟਾ ਮਾਰੇਗਾ।
ਨਹੀਂ। ਹਾਂ ਹਾਂ, ਬਿਲਕੁਲ। ਹੂੰ
ਬਾਹਰ ਦਾ ਬੰਦਾ ਕੋਈ ਹੈ, ਮੈਂ ਬਹੁਤ ਬੰਦੇ ਦੇ ਨੈੱਟ ਪਰ ਵੀ ਟਿੱਪਣੀਆਂ ਆਪਣੀਆਂ, ਕਹਿੰਦਾ ਯਾਰ ਮੇਰੇ ਤੇ ਸਮਾਨ ਨਹੀਂ ਲੈਂਦੇ, ਕਹਿੰਦਾ ਬਾਹਰ ਦਾ ਬੰਦਾ ਦੁਕਾਨ ਕਰੇ ਉਸ ਪਾ ਜਾ ਰਹੇ ਹੈ।
ਹੂੰ ਬਿਲਕੁਲ।
ਉਹ ਕਹਿੰਦੇ ਆਪਣਾ ਬੰਦਾ ਨਾ। ਮੈਂ ਆਪਣੀ ਸੁਣਾਵਾਂ, ਮੇਰੇ ਬਾਪੂ ਨੂੰ ਡਾਕਟਰ ਦਾ ਪਿੰਡ ਵਾ ਤੇ ਦੁਕਾਨ ਰਾਜਪੁਰੇ ਤੀ ਹੈ ਨੀ, ਪਿੰਡ ਮਾ ਰਹੇ ਕਰੇ ਤੇ ਹਮੇਂ, ਤੇ ਮੈਨੂੰ ਇਹ ਨਹੀਂ ਯਾਦ ਆਵਾ, ਉਹ ਮਾਰਾ ਪਿੰਡ ਵਾਲੇ ਕੋਈ ਵੀ ਦਵਾਈ ਨਹੀਂ ਲਈ ਕਰਦਾ ਤਾ ਵੀ ਪੈਸੇ ਵੱਟ ਲੇਗਾ।
ਹੂੰ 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 ਹੂੰ
ਜਦ ਰਾਤ ਨੂੰ ਕੋਈ ਸਿਰ ਦਰਦ ਹੋ ਗਿਆ, ਕੋਈ ਕਹੇ ਵੀ ਮੇਰਾ ਬੁਰਾ ਹਾਲ ਹੈ, ਤਾਪ ਚੜ੍ਹ ਗਿਆ ਹੋਏ, ਦਵਾਈ ਲਈ, ਗੋਲੀ ਲੈ ਲਈ, ਰਾਤ ਨੂੰ ਤਾਪ ਉਤਰ ਗਿਆ, ਸਵੇਰੇ ਫੇਰ ਦੂਸਰੇ ਵਾਰ।
ਹੂੰ ਹੂੰ
ਮਤਲਬ ਆਪਣੇ ਲੋਕ ਤਾਂ ਇੰਨੇ ਜ਼ਿਆਦਾ ਆਪਣੇ ਬੰਦੇ ਦੇ ਖਿਲਾਫ ਹੈ।
ਆਪ ਲੱਤਾਂ ਖਿੱਚਣ 'ਚ ਤਾਂ ਆਪਾਂ ਮੂਹਰੇ ਆ ਨਾ।
ਨਹੀਂ ਨਹੀਂ, ਹੁਣ ਗੁਰੂ ਸਾਹਿਬ ਕੇ ਆਪਾਂ ਵਰਸਾਏ ਵੀ ਪੰਜਾਬ ਦੀ ਧਰਤੀ, ਗੁਰੂ ਸਾਹਿਬ ਨੇ ਇਸ ਧਰਤੀ ਵਾਸਤੇ ਸਭ ਕੁਝ ਕੁਰਬਾਨ ਕਰਿਆ ਨਹੀਂ।
ਹੂੰ ਹੂੰ
ਉਹਨਾਂ ਨੇ ਇੱਕ ਚੀਜ਼ ਕਹੀ ਤੀ ਵੀ ਜਿਹੜੇ ਥੰਮੇ ਸਾਰੇ ਬੰਦੇ ਭਾਈ ਹੈ, ਵੀ ਥਾਵੇਂ ਸਾਰੇ ਭਾਈ ਹੈ, ਸਾਰਾ ਕੋਈ ਭਾਈ ਕਿਹੜਾ ਹੋ ਉਹਦਾ ਗੜਾਸੇ ਵੱਢਦੇ ਫਿਰ ਰਹੇ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਉਹ ਕਹਿੰਦਾ ਇਸ ਕੰਮ ਫੇਲ ਕਰੋ ਪਹਿਲਾਂ, ਫੇਰ ਮੈਂ ਕਾਮਯਾਬ ਹੋਵਾਂ।
ਇੱਕ ਚੀਜ਼ ਮਨਜੀਤ ਹੋਰ ਇਹਦੇ ਵਿੱਚ ਦੇਖਣ ਵਾਲੀ ਆ, ਆਪਾਂ ਕਹਿ ਦਿੰਦੇ ਆ ਨਾ ਵੀ ਯਾਰ ਜਿਹੜੇ ਪ੍ਰਵਾਸੀ ਆਉਂਦੇ ਨੇ ਉਹ ਮਤਲਬ ਇੱਥੋਂ ਜਾਣੇ ਚਾਹੀਦੇ ਨੇ। ਬਹੁਤੇ ਬੰਦੇ ਤਾਂ ਇਹ ਕਹਿੰਦੇ ਵੀ ਇਹਨਾਂ ਨੂੰ ਵੱਢ ਵੀ ਦੇਣਾ ਚਾਹੀਦਾ, ਇਹਨਾਂ ਨੂੰ ਐਂ ਨਹੀਂ ਕਰਨਾ ਚਾਹੀਦਾ, ਪਰ ਆਪਾਂ ਹੀ ਮਤਲਬ ਉਹਨਾਂ ਨੂੰ ਰੱਖਣ ਵਾਲੇ ਵੀ ਤਾਂ ਪੰਜਾਬੀ ਨੇ। ਦੇਖੋ ਤੁਸੀਂ ਇਹ ਦੇਖੋ ਵੀ ਆਪਣੇ ਪਿੰਡ ਦੇ ਵਿੱਚ, ਮੇਰੇ ਪਿੰਡ ਦੇ ਵਿੱਚ ਦੀ ਤੁਹਾਨੂੰ ਦੱਸਦਾ, ਆਪਾਂ ਨੂੰ ਬਾਹਲਿਆਂ ਦੀ ਉਦਾਹਰਨ ਨਹੀਂ ਪਤਾ ਵੀ ਸਾਡੇ ਪਿੰਡ ਦੇ ਵਿੱਚ ਜਿਹੜੇ ਮਜ਼੍ਹਬੀ ਸਿੱਖ ਸੀਗੇ, ਰਾਮਦਾਸੀਆ ਸਿੱਖ, ਮਜ਼੍ਹਬੀ ਸਿੱਖ, ਉਹ ਉਹਨਾਂ ਦੇ ਪਰਿਵਾਰ ਵੀ ਨੇ, ਉਹ ਵੀ ਰਹਿੰਦੇ ਨੇ। ਹੁਣ ਉਹ ਬੰਦੇ ਜਿਹੜੇ ਜ਼ਿਮੀਂਦਾਰ ਬੰਦਿਆਂ ਨੇ, ਵੇਖੋ ਵੀ ਉਹ ਉਹਨਾਂ ਨੂੰ ਨਕਾਰਾ ਕਰਦੇ ਨੇ, ਬਹੁਤ ਚੰਗਾ ਨਹੀਂ ਮੰਨਦੇ, ਹਨਾ? ਜਾਂ ਬਹੁਤੇ ਬੰਦੇ ਤਾਂ ਹੁਣ ਕੰਮ ਹੀ ਨਹੀਂ ਕਰਦੇ ਜਿਹੜੇ ਉਹ ਬੰਦੇ ਨੇ, ਕਿਉਂਕਿ ਸੀਰ ਹੁਣ ਲੱਗਣੋਂ ਹਟ ਗਿਆ। ਸੀਰ ਕਿਉਂ ਲੱਗਣੋਂ?
ਯਾਰ ਬਿਜਲੀ ਮੁਫਤ, ਪਾਣੀ ਮੁਫਤ ਹੈ, ਮਿੱਟੀ ਦਾਲ ਮੁਫਤ, ਇਹਨੇ ਵੀ ਕਰਿਆ ਨਾ।
ਜਦੋਂ ਹੁਣ ਤੋਂ ਆਪਾਂ ਮੜੀ ਦਾ ਦੀਵਾ ਪੜ੍ਹਦੇ ਹਾਂ, ਹੁਣ ਮੜੀ ਦੇ ਦੀਵੇ 'ਚ ਉਹ ਦੱਸਦਾ ਵੀ ਸੀਰ ਕਿਵੇਂ ਖਤਮ ਹੋਇਆ, ਕਿਵੇਂ ਤੁਹਾਨੂੰ ਜੜ੍ਹ ਤਾਂ ਕਿਤੇ ਹੋਰ ਪਈ ਹੈ ਨਾ, ਕਿਵੇਂ ਤੁਹਾਨੂੰ ਜਿਹੜੇ ਉਦਯੋਗਪਤੀ ਨੇ ਜਾਂ ਜਿਹੜੇ ਸਰਕਾਰਾਂ ਨੇ ਉਹ ਤੁਹਾਨੂੰ ਕਿਵੇਂ ਕਿਵੇਂ ਚੀਜ਼ਾਂ ਦਿੰਦੀਆਂ ਤੇ ਤੁਸੀਂ ਉਹਨੂੰ ਕਿਵੇਂ ਵਰਤਦੇ ਹੋ, ਕਿਵੇਂ ਤੁਸੀਂ ਆਪਦਾ ਭਾਈਚਾਰਾ ਤੋੜਦੇ ਹੋ।
ਹੂੰ ਹੂੰ ਹੂੰ
ਉਹਨਾਂ ਨਾਲ ਹੁਣ ਜ਼ਿਮੀਂਦਾਰਾਂ ਦਾ ਤੇ ਸੀਰੀ ਜਿਹੜਾ ਲੱਗਦਾ ਸੀ ਬੰਦਾ ਦਾ ਭਾਈਚਾਰਾ ਸੀ, ਇੱਕ ਪਿਆਰ ਸੀ, ਉਹ ਖਤਮ ਹੋ ਗਿਆ, ਭਾਈਚਾਰਾ ਖਤਮ ਹੋਇਆ, ਠੀਕ ਆ।
ਚਾਚਾ ਤਾਇਆ। ਹੂੰ
ਲੋਨ ਮਿਲਣ ਲੱਗ ਗਏ, ਉਹਨਾਂ ਨੂੰ ਵੀ ਲੋਨ ਮਿਲਣ ਲੱਗ ਗਏ, ਉਹ ਫੈਕਟਰੀਆਂ ਆ ਗਈਆਂ, ਹੋਰ ਉਹ ਨਸ਼ੇ ਆ ਗਏ, ਨਸ਼ਿਆਂ ਨੇ ਬਹੁਤ ਜੜ ਪੱਟੀ ਆ, ਖਤਮ ਹੀ ਕਰਤੀਆਂ ਪੀੜ੍ਹੀਆਂ।
ਹੂੰ
ਬਹੁਤੇ ਪਰਿਵਾਰ ਤਾਂ ਪਿੰਡਾਂ ਦੇ ਵਿੱਚ ਜੱਟਾਂ ਦੇ ਵੀ, ਜ਼ਿਮੀਂਦਾਰ ਬੰਦਿਆਂ ਦੇ ਵੀ, ਔਰ ਜਿਹੜੇ ਮਜ਼੍ਹਬੀ ਸਿੱਖ ਬੰਦੇ ਸੀਗੇ ਜਿਹੜੇ ਮਜ਼ਦੂਰੀ ਕਰਦੇ ਸੀ, ਉਹਨਾਂ ਦਾ ਵੀ ਪੀੜ੍ਹੀਆਂ ਖਤਮ ਕਰਤੀਆਂ ਨਸ਼ਿਆਂ ਨੇ। ਹੁਣ ਉਦੋਂ ਬਾਅਦ ਆਉਂਦੀ ਹੈਗੀ ਪ੍ਰਵਾਸੀ ਆਉਂਦੇ ਨੇ। ਹੁਣ ਇੱਕ ਪ੍ਰਵਾਸੀ ਤੋਂ ਇੱਕ ਜ਼ਿਮੀਂਦਾਰ ਬੰਦਾ, ਸੱਚਾਈ ਹੈ ਇਹ, ਇੱਕ ਆਪਾਂ ਇਸ ਤੋਂ ਭੱਜ ਨਹੀਂ ਸਕਦੇ, ਆ ਪ੍ਰਵਾਸੀ ਨੂੰ ਪਹਿਲ ਦਊਗਾ। ਕਿਉਂ? ਕਿਉਂਕਿ ਪ੍ਰਵਾਸੀ ਨੂੰ ਦੋ ਬੰਦਿਆਂ ਤੋਂ ਤਿੰਨ ਬੰਦਿਆਂ ਜਿੰਨਾ ਕੰਮ ਲੈਂਦਾ ਜ਼ਿਮੀਂਦਾਰ ਬੰਦਾ ਪ੍ਰਵਾਸੀ ਤੋਂ ਲੈਂਦਾ ਨਾ, ਆਪਾਂ ਦੇਖਿਆ, ਮੈਂ ਦੇਖਿਆ, ਉਹ ਤੋਂ ਸਾਰਾ ਦਿਨ ਕੰਮ ਲੈਂਦੇ ਨੇ।
ਹੂੰ ਹੂੰ
ਜਿਹੜਾ ਬੰਦਾ ਪਿੰਡ ਵਾਲਾ ਆਉਂਦਾ ਮਜ਼ਦੂਰ, ਉਹ ਆਖੂਗਾ ਵੀ ਮੈਂ ਤਾਂ ਭਾਈ ਚੱਲਿਆ, ਸੂਰਜ ਛਿਪ ਗਿਆ, ਜਾਂ ਪਹਿਲਾਂ ਸੂਰਜ ਛਿਪਣ ਨਾਲ ਦਿਹਾੜੀ ਹੁੰਦੀ ਸੀ, ਹੁਣ 5 ਵਜੇ ਨਾਲ ਆਉਣ ਲੱਗ ਗਈ। ਉਹ ਅਗਲਾ ਆਖ ਦਿੰਦਾ ਵੀ ਭਾਈ ਮੈਂ ਤਾਂ ਚੱਲਿਆ। ਪ੍ਰਵਾਸੀ ਪੱਕੇ ਤੌਰ ਤੇ ਆਪਦੇ ਘਰ ਕੋਲੇ ਰੱਖ ਲੈਂਦੇ ਨੇ, ਉਹ ਤੋਂ ਦੁੱਗਣਾ ਤਿੱਗਣਾ ਕੰਮ ਲੈਂਦੇ ਨੇ।
ਹੂੰ
ਮੈਂ ਦੇਖਿਆ ਝੋਨਿਆਂ ਵੇਲੇ ਇਦਾਂ ਹੀ ਹੁੰਦਾ।
ਜੱਟ ਢੋਲ ਵਜਾ ਕੇ ਲਿਆਵਾਂ।
ਹੁਣ ਵੀ ਪੰਜਾਬ ਦੇ ਵਿੱਚ ਇਹ ਸੱਚਾਈ ਆ, ਪੰਜਾਬ ਦੇ ਵਿੱਚ ਬਹੁਤੇ ਬੰਦੇ ਜਿਹੜੇ ਰੱਖੇ ਨੇ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਕੌਣ ਆ, ਕਿੱਥੋਂ ਆਏ, ਉਹ ਲੈ ਆਉਂਦੇ ਨੇ, ਉਹ ਤੋਂ ਕੰਮ ਲੈਂਦੇ ਨੇ। ਫਿਰ ਜਦੋਂ ਉਹ ਘਟਨਾ ਕਰ ਦਿੰਦਾ ਕੋਈ, ਜਦੋਂ ਕੋਈ ਉਹ ਕੋਈ ਕੁਕਰਮ ਕਰ ਦਿੰਦਾ ਜਾਂ ਕੋਈ ਇਹੋ ਜਿਹਾ ਕੰਮ ਕਰ ਦਿੰਦਾ ਜਿਹਦੇ ਨਾਲ ਲਾਹਨਤ ਪੈਂਦੀ ਆ, ਫਿਰ ਮਾਰੋ ਪਿੱਟੋ ਆਹ ਕਰੋ। ਮਤਲਬ ਸੁਚੇਤ ਹੋਣ ਦੀ ਤਾਂ ਆਪਾਂ ਨੂੰ ਵੀ ਲੋੜ ਹੈ ਨਾ, ਆਪਾਂ ਨੂੰ ਵੀ ਕਿਸੇ ਦੀ ਕਿਰਤ ਦੀ ਲੁੱਟ ਵੀ ਨਹੀਂ ਨਾ ਕਰਨੀ ਚਾਹੀਦੀ, ਆਪਾਂ ਨੂੰ ਕਿਰਤ ਦੀ ਸਮਝ ਵੀ ਆਉਣੀ ਚਾਹੀਦੀ ਹੈ। ਜਿਹੜੇ ਆਪਣੇ ਪਿੰਡ ਦੇ ਮਜ਼ਦੂਰ ਸੀ, ਪਿੰਡ ਦੇ ਆਪਣੇ ਜਿਹੜੇ ਜਿਨ੍ਹਾਂ ਨਾਲ ਭਾਈਚਾਰਾ ਸੀ, ਘੁਮਿਆਰ ਸੀ, ਚਮਿਆਰ ਸੀ, ਮਜ਼੍ਹਬੀ ਸਿੱਖ ਸੀ, ਹਨਾ, ਹੋਰ ਜਿੰਨੇ ਵੀ ਜਾਤਾਂ ਸੀਗੀਆਂ, ਉਹਨਾਂ ਨੂੰ ਸਾਰਿਆਂ ਨੂੰ ਟੁੱਟ ਗਏ, ਉਹਨਾਂ ਨਾਲ ਉਹਨਾਂ ਨੂੰ ਹੀਨ ਭਾਵਨਾ ਦਿੱਤੀ।
ਤੈਂ ਦਾ ਮਤਲਬ ਕਿ ਉਹ ਸਾਰਾ
ਰਹਿੰਦੀ ਖੁੰਦੀ ਇੱਕ ਗੱਲ ਮੈਂ ਵਿੱਚ ਹੋਰ ਜੋੜਦਾ, ਰਹਿੰਦੀ ਖੁੰਦੀ ਕੱਲ੍ਹ ਕਲਾਕਾਰਾਂ ਨੇ ਪੱਟੀ ਮੇਸ ਕਰਤੀ, ਜੱਟ ਆਏ ਤੇ ਜੱਟ ਯੋ ਤੇ ਜੱਟ ਬੋ, ਉਹਨਾਂ ਨੂੰ ਗੱਡੀਆਂ ਟਰੈਕਟਰਾਂ ਤੋਂ ਲੈ ਕੇ ਹੁਣ ਜਹਾਜ਼ਾਂ ਤੇ ਲੈ ਗਏ।
ਕਹਿੰਦਾ ਪਿਛਲੇ ਨਾ ਪਿੱਛੇ ਇੱਕ ਗਾਣਾ ਆਇਆ ਤਾ, ਗਾਣੇ ਵਾਲਾ ਪਤਾ ਨਹੀਂ ਨਾਂ ਭੁੱਲ ਗਿਆ ਮੈਂ, ਐਵੇਂ ਕਰਨ ਗਾਣਾ ਆਇਆ, ਉਹ ਗਾਣੇ ਕੇ ਬੋਲ ਹੈ, ਕਹਿੰਦਾ ਜੱਟੀ ਨੰਬਰ 1 ਹੈ ਵੀ ਜੱਟੀ ਨੰਬਰ 1 ਹੈ ਨਾ, ਜੱਟੀ ਨੰਬਰ 1 ਹੈ, ਪਤਾ ਨਹੀਂ 1 ਹੈ, ਜੱਟ ਨੰਬਰ 1 ਹੈ ਵੀ ਜੱਟ। ਉਹ ਕਿਆ ਮੈਂ ਕਿਹਾ ਯਾਰ ਵੀ ਜੱਟੀ ਕਣਕ ਵੱਢਣੇ ਮਾ ਨੰਬਰ 1 ਹੈ। ਚਲੋ ਕਣਕ ਵਾਲਾ ਤਾਂ ਕਹਿੰਦੇ ਇਹ ਪੁਰਾਣਾ ਹੋ ਗਿਆ ਮਸ਼ੀਨ, ਕਮੈਨ ਚਲਾਣੇ ਮਾ ਨੰਬਰ 1 ਹੈ, ਟਰੈਕਟਰ ਚਲਾਣੇ ਨੰਬਰ 1 ਹੈ, ਉਹ ਜਹਾਜ਼ ਚਲਾਣੇ ਮਾ ਨੰਬਰ 1, ਪਤਾ ਨਹੀਂ ਕਾਸਮਾ ਜੱਟੀ ਨੰਬਰ 1 ਹੈ ਯਾਰ।
ਹਾਂ ਹਾਂ ਹਾਂ,
ਫਿਰ ਉਹ ਨਹੀਂ ਬਾਲ ਖੋਲ ਕੇ ਭੰਗੜਾ ਪਾਉਣਾ ਵਾ ਜੱਟੀ ਨੰਬਰ 1 ਹੈ।
ਸੂਟਾਂ ਪਾਉਣ ਚ ਮਤਲਬ ਸੂਟ ਪਾਉਣਾ ਨਹੀਂ। ਹਾਂ ਇਹ
ਫਿਰ ਉਹ ਜੱਟ ਹੈ ਜਿਹੜਾ, ਉਹ ਕਿਆ ਕਰ ਰਿਹਾ? ਕਬੱਡੀ ਖੇਡਣ ਨੰਬਰ 1 ਹੈ, ਉਹ ਵਜਨ ਚੱਕਣੇ ਨੰਬਰ 1 ਹੈ, ਉਹ ਕਿਆ ਨੰਬਰ ਨਹੀਂ, ਉਹ ਕਿਆ ਕਰ ਰਿਹਾ?
ਹੂੰ
ਉਹ ਕੋਈ ਡਿਫੈਂਡਰ, ਕੋਈ ਥਾਰ ਲੈ ਕੇ ਫਿਰ ਰਿਹਾ, ਮਾਲ ਮਾ ਵੜਿਆ ਵਾ, ਜੱਟ ਨੰਬਰ 1 ਹੈ।
ਹੂੰ
ਉਹ ਜੱਟਾਂ ਕੀ ਤਾਂ ਪੀੜ੍ਹੀ ਪਾਗਲ ਕਰਤੀ ਉਹਨਾਂ ਨੇ।
ਹੂੰ
ਅਸਲ ਮਾ ਨਾ ਤੈਂ ਵੀ ਫਿਲਮਾਂ ਦੇ ਵਿੱਚ ਕੰਮ ਕਰਿਆ ਵਾ। ਅੱਜ ਕੱਲ੍ਹ ਜਿਹੜਾ ਪੰਜਾਬੀ ਸਿਨੇਮਾ, ਪੰਜਾਬੀ ਗਾਇਕੀ ਹੈ ਨਾ, ਇਹ ਤੁਹਾਨੂੰ ਬਾਜ਼ਾਰ ਮਾ ਲਿਜਾ ਕੇ ਕਤਲ ਕਰ ਰਹੀ ਹੈ।
ਹੂੰ।
ਹੁਣ ਆਪਾਂ ਸਿਨੇਮਾ ਦੇਖਾਂ ਜਾਂ ਗਾਣਾ ਸੁਣਾ,
ਇੱਕ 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 ਚੀਜ਼ ਮੈਂ ਹੋਰ ਜੋੜਦਾ, ਦੇਖੋ ਜਿਹੜਾ ਗਾਇਕੀ ਹੈ ਨਾ, ਆ ਪਿੱਛੇ ਹੁਣ ਹੜ੍ਹਾਂ ਦੇ ਵਿੱਚ ਬਹੁਤ ਸਾਰੇ ਕਲਾਕਾਰਾਂ ਨੇ ਮਦਦ ਕੀਤੀ ਹੈ ਹਨਾ, ਤੇ ਉਹ ਸਾਰਿਆਂ ਦੇ ਫਰਜ਼।
ਉਹ ਤਾਂ ਉਹਨਾਂ ਨੇ ਆਪਣਾ ਨਹੀਂ ਉਹ ਮਦਦ ਤਾਂ ਕਰੀ ਹੈ, ਪਤਾ ਨਹੀਂ ਜਿਹੜੀ ਪਤਾ ਹੀ ਹੈ ਅੱਧੇ ਦਾ ਆਪਣਾ ਜਿਹੜਾ ਪਿੱਛੇ ਰੌਲਾ ਪਿਆ ਤਾਂ ਗਾਲਾਂ ਗੂਲਾਂ ਮਿਲੀ ਤੇ ਸਾਫ਼ ਕਰ ਰਹੇ ਹੈ।
ਹਾਂ, ਇਹ ਵੀ ਆ, ਤੇ ਮੈਂ ਇਹ ਵੀ ਮੰਨਦਾ ਵੀ ਬਹੁਤੇ ਬੰਦੇ ਇਹ ਦੇਖਦੇ ਨੇ। ਮੈਂ ਇੱਕ ਦੇਖਿਆ ਵੀ ਹੜ੍ਹਾਂ ਦੇ ਦੌਰਾਨ ਦੌਰਾਨ ਨਾ ਕਈ ਗਾਣੇ ਆਏ।
ਹਾਂ ਬਸ ਉਹ ਚੱਲ ਪਿਆ,
ਉਹਨਾਂ ਨੇ ਮਤਲਬ ਉਹਨਾਂ ਨੂੰ ਆਇਆ ਸੀ ਵੀ ਯਾਰ ਹੁਣ ਹੜ੍ਹ ਆ ਗਏ, ਹੁਣ ਉਦਾਂ ਦੇ ਗਾਣੇ ਆਉਣੇ ਚਾਹੀਦੇ ਨੇ। ਕਈਆਂ ਨੂੰ ਤਾਂ ਇਹ ਹੋਊਗਾ, ਹਾਂ ਹਾਂ, ਕਈ ਤਾਂ ਇਹ ਵੀ ਆਂਦੇ ਹੋਣੇ ਵੀ ਥੋੜਾ ਜਿਹਾ ਹੜ੍ਹ ਥੋੜਾ ਜਿਹਾ ਹੋਰ ਦਿਨ ਚੱਲੀ ਜਾਣ ਤਾਂ ਮੇਰਾ ਗਾਣਾ ਕੰਪਲੀਟ ਹੋ ਜਾਏ, ਹੜ੍ਹਾਂ ਦੌਰਾਨ ਆ ਜੀ, ਹਨਾ।
ਹੜ ਕੇ ਹੜ ਵਾਲਾ ਪੈਸਾ ਬਣਾਓ, ਹੱਦ ਹੈ।
ਉਹ ਮਤਲਬ ਇੱਕ ਉਹ ਵਿਚਾਰਧਾਰਾ ਨਾਲ ਚੱਲਦੇ ਨੇ ਕਿ ਫਿਰ ਆਪਣਾ ਗਾਣਾ ਚੱਲੂਗਾ, ਹਨਾ। ਇਸ ਉਹਦੇ ਵਿੱਚ ਦੇਖੋ, ਜਿਹੜਾ ਦਾਨ ਪੁੰਨ ਕਰਨਾ ਜਾਂ ਦਸਵੰਧ ਕੱਢਣਾ, ਉਹ ਮਤਲਬ ਰੌਲਾ ਪਾ ਪਾ ਕੇ ਕੱਢਣ ਵਾਲੇ ਤਾਂ ਕੋਈ ਗੱਲ ਹੈ ਨਹੀਂ ਮੇਰੇ ਹਿਸਾਬ ਦੇ ਨਾਲ। ਫਿਰ ਇੱਕ ਗੇਮ ਹੋਰ ਵੀ ਚੱਲੀ ਵਿੱਚ, ਕਈ ਬੰਦਿਆਂ ਨੇ ਇਹ ਵੀ ਕਿਹਾ ਕਿ ਮੇਰਾ ਜਿਹੜਾ ਪਹਿਲਾ ਖਾੜਾ ਲੱਗੂਗਾ, ਮਤਲਬ ਆਹ ਹੜ੍ਹਾਂ ਦੇ ਵਿੱਚ ਕਈਆਂ ਨੇ ਕਿ ਮੇਰਾ ਖਾੜਾ ਲੱਗੂਗਾ ਜਾਂ ਸਾਡੀ ਫਿਲਮ ਚੱਲੂਗੀ, ਹਨਾ, ਤਾਂ ਉਹਦੀ ਜਿਹੜੀ ਪਹਿਲੀ ਕਮਾਈ ਹੋਊਗੀ ਨਾ, ਉਹ ਮੈਂ ਹੜ੍ਹਾਂ ਤੇ ਲਾਊਂ।
ਮਤਲਬ ਇੱਥੇ ਪਹਿਲਾਂ ਖਾੜਾ ਦੇਖੋ, ਪਹਿਲਾਂ ਤਾਂ ਮੈਂ ਖਾੜਾ ਦੇਖੋ ਤਾਂ ਹੀ ਪੈਸੇ ਦੇਵੇਗਾ।
ਹਾਲਾਂਕਿ ਹੈ ਵੀ ਪਹਿਲਾਂ ਤੁਹਾਡੇ ਤੁਹਾਡੇ ਲੋਕ ਡੁੱਬੀ ਜਾਂਦੇ ਆ, ਤੁਸੀਂ ਖਾੜਾ ਦੇਖਣ ਆਓ, ਫੇਰ ਮੈਂ ਉਹ ਪੈਸਾ ਦਊਂਗਾ। ਮਤਲਬ ਵੀ ਤੁਸੀਂ ਮੈਨੂੰ ਪਹਿਲਾਂ ਪੈਸੇ ਦਿਓ, ਤੁਸੀਂ ਆ ਮੁਝੇ ਖੂਨ ਦੋ, ਮੈਂ ਆਪਕੋ ਆਜ਼ਾਦੀ ਦਊਂਗਾ। ਉਹ ਗੱਲ ਆ ਵੀ ਪਹਿਲਾਂ ਤੁਸੀਂ ਮੈਨੂੰ ਖਾੜਾ ਦੇਖਣ ਆਓ, ਮੈਨੂੰ ਪੈਸੇ ਦਿਓ, ਜੋ ਉਹਦੇ ਪੈਸੇ ਮੈਂ ਤੁਹਾਨੂੰ ਦੇਊਂਗਾ।
ਅੱਛਾ ਅੱਛਾ ਅੱਛਾ, ਮੈਂ ਤੇ ਤੈਨੂੰ ਜ਼ਿਆਦਾ ਤਜਰਬਾ ਕਿਉਂਕਿ
ਪਹਿਲਾਂ ਮੇਰੀ ਫਿਲਮ ਦੇਖਣ ਆਓ, ਜਿਹੜੇ ਉਹਦੀ ਕਮਾਈ ਹੋਊਗੀ ਫੇਰ ਤੁਹਾਨੂੰ ਦੇਵਾਂ ਇਹ।
ਨਹੀਂ ਇੱਕ ਜਿਸ ਤਰ੍ਹਾਂ ਬਾਤ ਕਰੀ ਤਾਂ ਪਹਿਲਾਂ ਵੀ ਉਹ ਜੱਟ ਜੱਟ ਕਰਕੇ ਉਹਨਾਂ ਨੇ ਬੇੜਾ ਗਰਕ ਕਰਤਿਆ, ਪਤਾ ਹੀ ਹੈ। ਤੇ ਮੈਨੂੰ ਤਾਂ ਪਤਾ ਕਿ ਮੈਂ ਜੱਟਾਂ ਕੇ ਜੰਮਿਆ ਤੇ ਜੱਟਾਂ ਕੀ ਮਾਨਸਿਕਤਾ ਉਹ ਸਾਰੀ ਮੈਨੂੰ ਜ਼ਿਆਦਾ ਪਤਾ ਸਮਝੇ ਉਹਨਾਂ ਕੇ ਜੰਮਿਆ। ਤੈਂ ਬਾਤ ਕਰੀ ਦੀ ਪਹਿਲਾਂ ਵੀ ਜਿਸ ਤਰ੍ਹਾਂ ਘੁਮਿਆਰਾਂ ਕੇ ਜੰਮਿਆ ਤਾਂ ਨਹੀਂ ਕੋਈ ਸਾਰੇ ਇੱਕ ਜਾਤ ਕਾ ਮਾਣ ਕਾ ਉਹ ਮਾਣ ਹੈ ਕਬੀਲਾ ਆਪਣਾ ਮੁੱਦਾ ਹੀ ਨਹੀਂ।
ਹਾਂ ਬਿਲਕੁਲ, ਨਹੀਂ ਨਹੀਂ, ਵਧੀਆ, ਚੜ੍ਹਦੀ ਕਲਾ।
ਤੇ ਉਹ ਤਵੇਂ ਕਿਸ ਤਰ੍ਹਾਂ ਤੈਂ ਦੇਖਿਆ ਟੁੱਟਦਾ ਇਹ ਸਾਰਾ ਕੁਝ? ਪਹਿਲਾਂ ਭਾਂਡੇ ਲਵੇਂ ਤੇ ਸਾਰਾ ਕੁਛ ਤਾਂ ਭਾਂਡੇ ਘਰ ਆ ਰੇੜਾ ਭਰਿਆ, ਉਹ ਕਿੱਥੇ ਗਏ?
ਹਾਂ ਹਾਂ ਬਿਲਕੁਲ ਖਤਮ ਹੋ ਗਏ ਨਾ। ਉਹੀ ਤਾਂ ਚੀਜ਼ ਮੈਂ ਜਿਹੜਾ ਕਹਿੰਦਾ ਸੀ ਵੀ ਆਪਾਂ ਨੂੰ ਉੱਪਰ ਤੱਕ ਨਜ਼ਰ ਮਾਰਨੀ ਚਾਹੀਦੀ ਹੈ ਵੀ ਜਿਹੜਾ ਤੁਹਾਡਾ ਭਾਈਚਾਰਾ ਉਹ ਕੌਣ ਚੀਜ਼, ਜਿਵੇਂ ਜਿਹੜਾ ਮੜੀ ਦਾ ਦੀਵਾ ਨਾਵਲ ਆ ਗੁਰਦਿਆਲ ਸਿੰਘ ਦਾ, ਉਹ ਇਹੀ ਚੀਜ਼ ਦਿਖਾ ਰਿਹਾ ਵੀ ਜਦੋਂ ਹੜੰਬਾ ਆ ਜਾਂਦਾ, ਜਦੋਂ ਟਰੈਕਟਰ ਆ ਜਾਂਦਾ, ਤਾਂ ਉਹਨਾਂ ਨੂੰ ਬੈੜਕਿਆਂ ਦੀ ਲੋੜ ਹੀ ਨਹੀਂ ਰਹਿੰਦੀ, ਉਹਨਾਂ ਨੂੰ ਬਲਦਾਂ ਦੀ ਲੋੜ ਹੀ ਨਹੀਂ ਰਹਿੰਦੀ, ਨਾ ਹੀ ਉਹਨਾਂ ਨੂੰ ਸਵੇਰੇ ਸਾਝਰੇ ਉੱਠ ਕੇ, ਹਾਂ, ਨਾ ਹੀ ਉਹਨਾਂ ਨੂੰ ਸਵੇਰੇ ਉੱਠ ਕੇ ਮਤਲਬ ਐਵੇਂ ਆ ਵੀ ਸਾਝਰੇ ਸਾਝਰੇ ਜਾ ਕੇ ਬੰਦਾ ਕੱਢਿਆ ਹੋਊਗਾ, ਹਨਾ, ਬੰਦੇ ਦੀ ਤਾਂ ਲੋੜ ਹੀ ਨਹੀਂ ਉਹਨਾਂ ਨੂੰ।
ਮਸ਼ੀਨ ਆ ਗਈ ਜਦੋਂ ਬਲਦਾਂ ਦੀ ਟੈਂਕੀਆਂ ਹੁਣ ਲੋੜ ਨੇ।
ਮਸ਼ੀਨ ਆ ਰਹੀ ਆ, ਤੁਹਾਡਾ ਭਾਈਚਾਰਾ ਟੁੱਟ ਰਿਹਾ। ਉਹ ਮੜੀ ਦੇ ਦੀਵੇ 'ਚ ਤਾਂ ਇਹੀ ਦੱਸਿਆ। ਬਾਕੀ ਹੋਰ ਵੀ ਬਹੁਤ ਕੁਝ ਨਾਮ ਉਸ ਨਾਵਲ ਦੇ ਵਿੱਚ ਆ, ਜ਼ਰੂਰ ਤੁਹਾਨੂੰ ਨਾਵਲ ਪੜ੍ਹਨਾ ਚਾਹੀਦਾ, ਮੜੀ ਦਾ ਦੀਵਾ, ਗੁਰਦਿਆਲ ਸਿੰਘ ਦਾ।
ਨਹੀਂ ਬਈ, ਜਿਹੜੀ ਇੱਕ ਬਾਤ ਇਹ ਹੈ ਨਾ, ਜਿਸ ਤਰ੍ਹਾਂ ਵੀ ਜੱਟਵਾਦ ਕੀ ਤਾਂ ਬਾਤ ਕਰ ਰਿਹਾ ਨਾ, ਤੇ ਉਹਨਾਂ ਨੇ ਮਤਲਬ ਕਿ ਮੈਂ ਦੇਖਿਆ ਦਿਮਾਗ ਕੇ ਵਿੱਚ ਕਿ ਨਾ ਬਾਜ਼ਾਰ ਪੈਦਾ ਕਰਦੇ ਆ ਚੀਜ਼ਾਂ ਦਾ।
ਹੂੰ ਹੂੰ ਬਿਲਕੁਲ।
ਤੇ ਹੁਣ ਆਪਣੇ ਮੈਂ ਕਿਸੇ ਬੰਦੇ ਦੇ ਘਰਾਂ ਚਲਿਆ ਗਿਆ, ਉਹਨੇ ਇੱਕ ਅੱਜ ਕੱਲ੍ਹ ਸੋਫਾ, ਇੱਕ ਤਾਂ ਪਹਿਲਾਂ ਹੋਇਆ ਦੋ ਤਿੰਨ ਜਣੇ ਬੈਠਦੇ ਤੇ, ਇੱਕ ਸੋਫਾ ਹੋਰ ਆ ਗਿਆ ਵੀ ਉਹ ਪੂਰਾ ਲੰਬਾ ਇੱਧਰ ਨੂੰ ਗਿਆ, ਫਿਰ ਇੱਧਰ ਨੂੰ ਗਿਆ, ਸਾਰੇ ਘਰ ਕੇ ਵਿੱਚ ਸੋਫਾ ਹੀ ਹੈ।
ਅੱਛਾ, ਕਿਆ ਬਾਤ ਹੈ।
ਦਰਵਾਜ਼ਾ ਮਤਲਬ ਆਪਾਂ ਇੱਧਰ ਨੂੰ ਲੈ ਗਏ, ਫਿਰ ਇੱਧਰ ਨੂੰ ਲੈ ਗਏ। ਮੈਂ ਕਿਹਾ ਇਹ ਕਿੰਨੇ? ਕਹਿੰਦਾ 3 ਲੱਖ ਰੁਪਏ ਦਾ।
ਚਲ।
ਬੰਦੇ ਨੇ ਘਰਾਂ ਦੋ ਹੈ, 3 ਲੱਖ ਵਾਲਾ।
ਹੂੰ।
ਚਲੋ ਠੀਕ ਹੈ, ਉਹਨਾਂ ਨੇ ਵੀ ਟਰੈਕਟਰ ਲਿਆ ਵਾ, ਖੇਤੀ ਕਰ ਰਹੇ, ਉਹ ਸੋਫੇ ਹੋ ਗਿਆ ਕਰੇ, ਮਤਲਬ ਬਾਜ਼ਾਰ ਇੰਨਾ ਵੀ ਇਹਦੇ ਬਿਨਾਂ ਘਰ ਨਹੀਂ। ਉਹ ਸਾਰੀ ਚੀਜ਼ਾਂ ਮਤਲਬ ਲਗਾ ਇਹਨਾਂ ਚੀਜ਼ਾਂ ਕੇ ਫਿਰ ਫਿਲਮਾਂ ਹੈ ਤੇ ਗਾਇਕੀ ਹੈ। ਤੇ ਜਿਸ ਤਰ੍ਹਾਂ ਮੈਂ ਦੱਸ ਰਿਹਾ ਤਾਂ ਹੁਣ ਪਿੱਛੇ ਇੱਕ ਹੋਰ ਗਾਣਾ ਆਇਆ ਤਾਂ ਬਹੁਤ ਮਸ਼ਹੂਰ ਦਾ, ਕਹਿੰਦਾ ਇੱਕ ਪਿੱਛੇ ਲੱਗਦੀਆਂ ਸੱਤ ਜ਼ੀਰੋਆਂ ਜੱਟ ਕੋਲੋਂ ਗੱਡੀ ਹੈ।
ਅੱਛਾ।
ਹੁਣ ਜੇ ਜੱਟ ਪਾ ਕਾਰ ਨਹੀਂ ਹੋਗਾ ਬੇਕਾਰ ਹੈ।
ਬਿਲਕੁਲ।
ਮਾਰੇ ਪਾ ਕਾਰ ਨਹੀਂ ਹੈ, ਮੈਨੂੰ ਪਤਾ ਵੀ ਕਾਰ ਕੀ ਜੇ ਲੋੜ ਹੋਆ ਕੋਈ ਐਨੀ ਵਰਤੋਂ ਤਾਂ ਹੈ ਨਹੀਂ ਮੇਰੇ ਪਾ ਕਾਰ ਕੀ।
ਹੂੰ ਹੂੰ
ਜੇ ਮੈਂ ਕਿਤੇ ਜਾਣਾ ਕਾਰ ਕਰ ਲਓ, ਕਿਰਾਏ ਵਾਲੇ ਬਥੇਰੇ ਵਿਚਾਰੇ ਬੈਠੇ ਵਿਹਲੇ।
ਹੂੰ ਹੂੰ
ਪਰ ਉਹ ਕਹਾਂ ਵੀ ਇਹ ਜਿਸ ਪਾ ਕਾਰ ਨਹੀਂ, ਉਹ ਕਹਿੰਦੇ ਬੰਦਾ ਗਰੀਬ ਹੈ। ਉਹਨਾਂ ਨੇ ਆਪਣਾ ਇੱਕ ਪੈਮਾਨਾ ਬਣਾ ਲਿਆ।
ਹੂੰ
ਸੋ ਮੁੱਕਦੀ ਗੱਲ ਹੈ, ਪਰ ਇੱਕ ਬਾਤ ਤਾਂ ਹੋਰ ਵੀ, ਕਿਰਤ ਤੇ ਵੀ ਟੁੱਟੇ, ਜੱਟਵਾਦ ਕੀ ਹਵਾ, ਫਿਲਮਾਂ, ਗਾਇਕੀ। ਪਰ ਪੰਜਾਬ ਮਾ ਯਾਰ ਇਹ ਤਾਂ ਹੋਣਾ ਚਾਹੀਦਾ, ਮੈਂ ਮੰਨਾਂ ਵੀ ਪੰਜਾਬ ਮਾ ਕੋਈ ਬੰਦਾ ਉਹ ਕੰਮ ਕਰੋ ਮੁੱਦਾ ਨਹੀਂ ਵੀ ਪੰਜਾਬ ਮਾ ਬਾਹਰ ਦਾ ਬੰਦਾ ਜ਼ਮੀਨ ਨਾ ਖਰੀਦ ਸਕੇ, ਜਿਸ ਤਰ੍ਹਾਂ ਹਿਮਾਚਲ ਮਾ ਬਣਿਆ ਹੈ, ਰਾਜਸਥਾਨ ਮਾ ਹੈ, ਕਿਤੇ ਵੀ ਹੈ ਵੀ ਉਹ ਪੰਜਾਬ ਮਾ ਘੱਟੋ ਘੱਟ ਜ਼ਮੀਨ ਨਾ ਲੈ ਸੇ, ਕੰਮ ਕਰੋ, ਕੋਈ ਚੱਕਰ ਨਹੀਂ ਹੈਗਾ।
ਹੂੰ ਹੂੰ
ਵੀ ਉਹ ਜ਼ਮੀਨ ਜੇ ਲੈ ਗਿਆ ਫਿਰ ਤਾਂ ਉਹ ਪੂਰੇ ਕਾਬਜ਼ ਹੋ ਗਿਆ, ਪੂਰੇ ਦਾ ਮਾਲਕ ਬਣ ਗਿਆ ਨਾ।
ਹੂੰ ਹੂੰ। ਮਾਲਕ ਬਣ।
ਇਹ ਬਾਤ।
ਇਹ ਵੀ ਹੈ ਨਾ, ਬਹੁਤਿਆਂ ਕੋਲੇ ਤਾਂ ਇਹ ਵੀ ਹੈ ਨਾ, ਉਹ ਕਾਗਜ਼ ਪੱਤਰ ਉਹ ਵੀ ਨਹੀਂ ਪੂਰੇ ਨਾ। ਬਹੁਤੇ ਬੰਦੇ ਤਾਂ ਜਿਹੜੇ ਦੂਸਰੀ ਸਟੇਟਾਂ ਤੋਂ ਇੱਥੇ ਆ ਰਹੇ ਨੇ, ਉਹ ਵੈਸੇ ਹੀ ਮਤਲਬ ਕਬਜ਼ਾ ਕਰਕੇ ਬੈਠ ਜਾਂਦੇ ਨੇ, ਕਬਜ਼ਾ ਕਰਕੇ ਬੈਠ ਜਾਂਦੇ ਨੇ।
ਹੂੰ
ਮਸਲਾ ਇਹ ਵੀ ਹੈ ਮਨਜੀਤ, ਇਹਦੇ ਆਪਾਂ ਨੂੰ ਇਹ ਵੀ ਧਿਆਨ ਦੇਣਾ ਚਾਹੀਦਾ ਕਿ ਆਪਾਂ ਨੂੰ ਉਹਨਾਂ ਲੋਕਾਂ ਨਾਲ ਉਹਨਾਂ ਨੂੰ ਮਾਰਨਾ ਕੁੱਟਣਾ ਨਹੀਂ ਦੀ ਥਾਂ ਤੇ ਆਪਾਂ ਨੂੰ ਸਰਕਾਰ ਨੂੰ ਜਵਾਬ ਕਰਨਾ ਚਾਹੀਦਾ
ਹੂੰ
ਵੀ ਸਾਡੇ ਬੰਦਿਆਂ ਨੂੰ ਕੰਮ ਨਹੀਂ ਦਿੰਦੇ ਤੁਸੀਂ, ਇਹਨਾਂ ਨੂੰ ਵੀ ਕੰਮ, ਮਤਲਬ ਉਹ ਵੀ ਆਪਣੇ ਲੋਕ ਹੀ ਨੇ ਅਦਰ ਸਟੇਟ ਦੇ। ਹੁਣ ਹਰਿਆਣੇ ਵਾਲੇ ਆਪਾਂ ਨੂੰ ਮਾੜੇ ਥੋੜ੍ਹਾ ਲੱਗਣਗੇ, ਜਾਂ ਜਿਹੜੇ ਜਿਹੜੇ ਹਿਮਾਚਲ ਵਾਲਿਆਂ ਨੂੰ ਆਪਾਂ ਕਿਉਂ ਮਾੜਾ ਆਖੀਏ?
ਹੂੰ
ਆਪਾਂ ਹਮੇਸ਼ਾ ਯੂਪੀ ਬਿਹਾਰ ਵਾਲਿਆਂ ਨੂੰ ਮਾੜਾ ਕਿਉਂ ਮਾੜਾ ਆਖਦੇ ਹਾਂ? ਕਿਉਂਕਿ ਉਹ ਗਰੀਬ ਨੇ, ਉਹਨਾਂ ਕੋਲ ਕੰਮ ਨਹੀਂ ਆ, ਗਰੀਬੀ ਰੇਖਾ ਬਹੁਤ ਨੀਚੇ ਆ ਉੱਥੇ, ਹੈ ਨਾ। ਮਿਹਨਤੀ ਤਾਂ ਉਹ ਵੀ ਹੈਗੇ ਨੇ, ਆਪਦੀ ਤਰਫ ਤੇ ਤਾਂ ਮਿਹਨਤ ਉਹ ਵੀ ਕਰਦੇ ਨੇ, ਪਰ ਆਪਾਂ ਉਹਨਾਂ ਨੂੰ ਮਾੜਾ ਕਹਿੰਦੇ ਆ ਕਿਉਂਕਿ ਉਹ
ਐਮਐਲਏ ਯਾਰ, ਉਹ ਸਰਕਾਰ ਨੂੰ ਕਿਆ ਕਹਾਂ ਮੈਂ, ਸਰਕਾਰ ਨੂੰ ਤਾਂ ਆਪਣੇ ਬੰਦੇ ਐਮਐਲਏ ਆ ਕੇ ਫੋਟੋ ਖਿਚਾਓ।
ਹਾਂ ਉੱਥੇ ਹਾਂ, ਆਪਾਂ ਨੂੰ ਚਾਹੀਦਾ ਕਿ ਸਰਕਾਰ ਕੰਮ ਕਿਉਂ ਨਹੀਂ ਦੇ ਰਹੀ, ਮਤਲਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਘਪਲੇ ਹੋ ਰਹੇ ਨੇ ਬਹੁਤੀਆਂ ਚੀਜ਼ਾਂ, ਮਤਲਬ ਵੱਡੇ ਵੱਡੇ ਘਪਲੇ ਹੋ ਰਹੇ ਨੇ, ਪੈਸਾ ਖਾ ਰਿਹਾ ਇਹ ਦੋ, ਮਤਲਬ ਮੰਨ ਲਓ ਵੀ 100 ਬੰਦਾ ਰਲ ਕੇ ਪੈਸਾ ਖਾ ਰਿਹਾ, ਉਹ ਆਪਦੇ ਨਾਲ 100 ਬੰਦਾ ਹੋਰ ਜੋੜ ਰਿਹਾ, ਹਨਾ, ਕਰਪਸ਼ਨ ਵੱਧ ਰਹੀ ਹੈ। ਇਸ ਚੀਜ਼ ਵੱਲ ਆਪਾਂ ਨੂੰ ਸੁਚੇਤ ਹੋਣਾ ਚਾਹੀਦਾ। ਮੈਨੂੰ ਲੱਗਦਾ ਇਹਨਾਂ ਮਸਲਿਆਂ ਦੇ ਹੱਲ ਸੁਚੇਤ ਹੋਣਾ ਹੀ ਆ। ਭਾਵੇਂ ਤੁਹਾਡੇ ਪਿੰਡ, ਤੁਹਾਡੇ ਖੇਤਰ ਦੇ ਵਿੱਚ ਕੋਈ ਕਲਾਕਾਰ ਗਾਣਾ ਕੱਢ ਰਿਹਾ, ਉਹਦੇ ਲਈ ਵੀ ਤੁਹਾਨੂੰ ਸੁਚੇਤ ਹੋਣ ਦੀ ਲੋੜ ਆ। ਤੁਹਾਡੇ ਕੋਈ ਬਾਹਰਲਾ ਪ੍ਰਵਾਸੀ ਆ ਰਿਹਾ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਘਰਾਂ ਨੇੜੇ, ਉਹਦੇ ਲਈ ਵੀ ਸੁਚੇਤ ਹੋਣ ਦੀ ਲੋੜ ਆ। ਸਾਨੂੰ ਆਪਣੇ ਬੱਚਿਆਂ ਪ੍ਰਤੀ ਵੀ ਸੁਚੇਤ ਹੋਣ ਦੀ ਲੋੜ ਆ ਮਨਜੀਤ। ਇਹ ਸਮੱਸਿਆਵਾਂ ਤਾਂ ਵੀ ਆ ਰਹੀਆਂ ਕਿਉਂਕਿ ਬੱਚਿਆਂ ਲਈ ਤਾਂ ਟਾਈਮ ਹੀ ਹੈ ਨਹੀਂ।
ਹਾਂ,
ਇੱਕ ਆਦੀ ਮਤਲਬ ਦੇਖ ਲਓ ਵੀ ਉਹਦਾ ਕਿਸੇ ਬਹੁਤਿਆਂ ਦੇਖਿਆ ਮੈਂ ਸ਼ਹਿਰਾਂ ਦੇ ਵਿੱਚ ਹੁਣ ਦੇਖਦਾ, ਉਹਦਾ ਮਾਂ ਵੀ ਨੌਕਰੀ ਕਰਦੀ ਹੈ, ਪਿਓ ਵੀ ਨੌਕਰੀ ਕਰਦਾ, ਬੱਚੇ ਲਈ ਉਹ ਕੋਈ ਬੀਬੀ ਲੱਭਦੇ ਨੇ, ਉਹੀ ਪ੍ਰਵਾਸੀ ਬੀਬੀ ਵਿਚਾਰੀ ਲੱਭਦੇ ਨੇ।
ਬਾਬੇ ਨਿਆਣ ਕਰੈਚ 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 ਕਰੈਚ, ਪਤਾ ਨਹੀਂ ਕਰੈਚ ਕਿਆ ਹੋ ਜਿਹੜਾ ਨਿਆਣੇ ਰੱਖਾਂ ਹੈਂ, ਜੋ ਵੀ ਕਾਊਚ ਆ
ਘਰੇ ਕੈਮਰੇ ਲਾ ਦਿੰਦੇ ਆ, ਕਰੱਚ ਕਹਿੰਦੇ ਉਹਨੂੰ, ਚੱਲ ਜੋ ਵੀ ਆ, ਹਾਂ ਉਹ ਰੱਖਦੇ ਨੇ। ਫਿਰ ਘਰੇ ਕੈਮਰੇ ਲਾ ਦਿੰਦੇ ਨੇ, ਮਤਲਬ ਹੈ ਨਾ। ਅਸੀਂ ਇੰਨੇ ਉਲਝ ਗਏ ਹਾਂ, ਮਤਲਬ ਇੰਨੇ ਅਸੀਂ ਸਾਨੂੰ ਕਿਸ਼ਤਾਂ ਲੋਨ ਲੈ ਲਿਆ, ਇੰਨੇ ਭੱਜੇ ਫਿਰਦੇ ਆ ਮਾਇਆ ਮਗਰ, ਤੇ ਅਸੀਂ ਘਰ ਨੂੰ ਤਾਂ ਘਰ ਰੱਖੇ ਨਹੀਂ, ਸਮਾਂ ਹੀ ਨਹੀਂ ਦਿੱਤਾ। ਫਿਰ ਸਾਨੂੰ ਜਦੋਂ ਬੁਢਾਪਾ ਹੋ ਜਾਂਦਾ, ਫਿਰ ਸਾਨੂੰ ਐਂ ਹੁੰਦਾ ਵੀ ਸਾਡੇ ਬੱਚੇ ਸਾਡੇ ਵੱਲ ਧਿਆਨ ਦੇਣ, ਹੈ ਨਾ। ਇਹ ਸਮੱਸਿਆਵਾਂ ਹੈਗੀਆਂ। ਕਾਰਨ ਇਹੀ ਹੈ ਕਿ ਅਸੀਂ ਆਪਦੇ ਭਾਈਚਾਰੇ ਤੋਂ ਟੁੱਟੇ ਹਾਂ। ਪਹਿਲਾਂ ਐਂ ਹੁੰਦਾ ਸੀ, ਮੈਂ ਇਹ ਚੀਜ਼ ਦੇਖੀ ਹੈ ਪਿੰਡ ਦੇ ਵਿੱਚ ਵੀ ਜਦੋਂ ਜਿਵੇਂ ਹੁਣ ਪੰਜ ਚਾਰ ਨਿਆਣੇ ਫਿਰਦੇ ਆ, ਪਿੰਡ ਦੇ ਜਿਹੜੇ ਬਜ਼ੁਰਗ ਹੁੰਦੇ ਸੀ ਜਾਂ ਪਿੰਡ ਦੇ ਵਿੱਚ ਜਿਹੜਾ ਘਰੇ ਹੁੰਦਾ ਸੀ ਉਹ ਵੀ ਧਿਆਨ ਰੱਖਦਾ ਸੀ ਜਾਂ ਉਹਨਾਂ ਦੇ ਨਾਲ ਹੀ ਰਹਿੰਦਾ, ਨਾਲ ਭਾਈਚਾਰਾ ਸੀਗਾ।
ਉਹਦਾ ਬਹੁਤ ਉਹਦਾ। ਹੂੰ
ਹੁਣ ਅਗਲਾ ਕਹਿੰਦਾ ਯਾਰ ਮੈਂ ਕੀ ਲੈਣਾ, ਬੰਦਾ ਰੱਖੋ ਆਪਦਾ, ਕੈਮਰੇ ਲਾਓ ਆਪਦੇ।
ਹੂੰ ਸਾਂਝ ਟੁੱਟ ਗਈ।
ਹਾਂ, ਸਾਂਝ ਟੁੱਟ ਗਈ, ਭਾਈਚਾਰਾ ਖਤਮ ਹੋਇਆ ਤੁਹਾਡਾ, ਸਾਰਾ ਭਾਈਚਾਰਾ ਖਤਮ ਹੋਣ ਵਾਲੀ ਹੈ। ਉਹ ਆ ਇਕੱਲੇ ਕਲਾਕਾਰ ਵੀ ਜਿਹੜੇ ਬੰਦੇ ਨੇ ਉਹ ਵੀ ਤਾਂ ਇੱਥੋਂ ਦੇ ਨੇ, ਹੁਣ ਉਹ ਲਾਲਚ ਹੋ ਗਏ। ਜਿੰਨੇ ਕਲਾਕਾਰ ਨੇ ਮਤਲਬ 80% ਤਾਂ ਕੈਨੇਡਾ ਹੀ ਬੈਠੇ ਨੇ, ਹਨਾ।
ਉੱਥੇ ਤੇ ਗਾ ਰਹੇ।
ਪਰ ਉਹਨਾਂ ਨੂੰ ਹੇਜ, ਮਤਲਬ ਹੇਜ ਹੈਗਾ ਜਾਂ ਉਹ ਫਿਰ ਰੋਜੀ ਰਿਜ਼ਕ ਇੱਥੇ ਆ ਉਹਨਾਂ ਦਾ, ਭਾਸ਼ਾ ਕਰਕੇ ਫਿਰ ਇੱਥੋਂ ਹੋਰ ਤਾਂ ਕੋਈ ਦੁਨੀਆ 'ਚ ਸੁਣਦਾ ਨਹੀਂ ਗੱਲ। ਇੱਥੋਂ ਵਾਲੇ ਲੋਕਾਂ ਨੂੰ ਹੀ ਆਪਾਂ ਲੋਕ ਉਹਨਾਂ ਲਈ ਮੰਡੀ ਆ, ਉਹਨਾਂ ਨੇ ਆਪਾਂ ਨੂੰ ਮੰਡੀ ਬਣਾਉਣਾ, ਤੇ ਉਹ ਮੰਡੀ ਬਣਾਉਣ ਲਈ ਉਹ ਕਿਹੜੀ ਮਤਲਬ ਉਹਨਾਂ ਨੇ ਸਾਰੇ ਹੱਥ ਕੰਡੇ ਵਰਤਣੇ ਆ। ਉਹਨਾਂ ਨੇ ਤੁਹਾਡੀ ਭਾਵਨਾ ਨਾਲ ਵੀ ਖੇਡਣਾ, ਤੁਹਾਡੇ ਖਿੱਤੇ ਤੁਹਾਡੇ ਜਿਹੜਾ ਤੁਹਾਡਾ ਲੋਕ ਧਰਮ ਹੋਊਗਾ ਤੇ ਤੁਹਾਡਾ ਧਰਮ ਹੋਊਗਾ ਉਹਦੇ ਨਾਲ ਵੀ ਖੇਡਣਗੇ ਉਹ, ਤੁਹਾਡੇ ਮਨਾਂ ਨਾਲ ਵੀ ਖੇਡਣਗੇ।
ਹੂੰ
ਤੁਹਾਨੂੰ ਮਤਲਬ ਛੱਡਣਾ ਨਹੀਂ, ਉਹਨਾਂ ਨੇ ਪਕੜ 'ਚ ਰੱਖਣਾ ਕਿਵੇਂ ਨਾ ਕਿਵੇਂ ਕਰਕੇ। ਬਹੁਤੇ ਕਲਾਕਾਰ ਤਾਂ ਇੱਦਾਂ ਵੀ ਜਿਹਨੂੰ ਕੀ ਕਹਿੰਦੇ ਕੰਟਰੋਵਰਸੀ, ਮਤਲਬ ਉਹ ਕਰਾ ਕੇ ਰੱਖਦੇ ਨੇ ਕਿ ਉਹ ਜਿਵੇਂ ਹੁਣ ਅਕਸਰ ਬਹੁਤ ਮੈਂ ਦੇਖਦਾ ਵੀ ਥੋੜ੍ਹੇ ਦਿਨ ਪਹਿਲਾਂ ਮੈਂ ਕਿਤਾਬ ਪਾਈ ਸੀਗੀ, ਉਹ ਅਮਰੋਜ਼ ਦੀ ਕਿਤਾਬ ਪਾਈ ਸੀ ਪੋਇਟਰੀ ਵਾਲੀ, ਉਹਦੇ ਵਿੱਚ ਬੱਬੂ ਮਾਨ ਦਾ ਇੱਕ ਲੇਖ ਲਿਖਿਆ ਵਾ, ਮੈਂ ਉਹ ਪਾਈ ਸੀ ਵਿੱਚ ਬੱਬੂ ਮਾਨ ਦਾ ਲੇਖ ਲਿਖਿਆ।
ਹੂੰ
ਥੱਲੇ ਬਹੁਤੇ ਮੂਸੇ ਵਾਲੇ ਵਾਲੇ ਬੰਦੇ ਆ ਗਏ ਜਿਹੜੇ ਉਹਦੇ ਚਾਹਵਾਨ ਨੇ, ਉਹ ਉਹਨਾਂ ਦੀ ਲੜਾਈ ਗਾਲ ਦੁੱਪੜ ਬਹੁਤ, ਮੈਨੂੰ ਵੀ ਗਾਲਾਂ ਗੂਲਾਂ ਕੱਢ ਕੇ ਵਿੱਚ, ਚੱਲ ਮੈਂ ਡਿਲੀਟ ਕਰਤੇ।
ਬਸ ਠੀਕ ਹੈ,
ਮੈਂ ਕਿਹਾ ਵੀ ਇਹ ਕੋਈ ਗੱਲ, ਮੈਂ ਆਪਾਂ ਤਾਂ ਕਿਤਾਬਾਂ ਵੇਚਣ ਵਾਲੇ ਬੰਦੇ ਹਨਾ। ਉਹ ਉਹਨਾਂ ਦੀ ਇਸ ਪੱਧਰ ਤੱਕ ਲੜਾਈ ਚੱਲੀ ਜਾਂਦੀ ਹੈ, ਪਤਾ ਹੀ ਨਹੀਂ ਕਾਹਦੀ ਲੜਾਈ ਹੈ ਉਹਨਾਂ ਦੀ।
ਚਲੋ ਖੈਰ
ਜ਼ਮੀਨ ਦੀ ਤਾਂ ਸੁਣਿਆ ਸੀ, ਮਤਲਬ ਵੱਟ ਦੀ ਵੀ ਸੁਣਿਆ ਸੀਗਾ, ਪਾਣੀ ਦੀ ਬਾਰੇ ਵੀ ਸੁਣਿਆ ਸੀ, ਉਹਨਾਂ ਦੀ ਲੜਾਈ ਇਹੀ ਹੈ।
ਠੀਕ ਹੈ ਬਾਈ,
ਸੁਚੇਤ ਹੋਣ ਦੀ ਲੋੜ ਆ ਆਪਣੇ ਲੋਕਾਂ ਨੂੰ ਆਪ।
ਬਹੁਤ ਸ਼ੁਕਰਾਨਾ ਜਿਨ੍ਹਾਂ ਨੇ ਮੈਨੂੰ ਸੁਣਿਆ, ਧੰਨਵਾਦ ਥਾਰਾ।
ਸਤਿ ਸ਼੍ਰੀ ਅਕਾਲ।